ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਹੈਗਾ ਜੀ ਦਿਨ ਸ਼ਨੀਵਾਰ ਤੇ ਆਪਣੀਆਂ ਇੱਟਾਂ ਘਟ ਗਈਆਂ ਜਿਹੜੀਆਂ ਆਪਾਂ ਨੇ ਟਾਕੀ ਬਣਾਉਣੀ ਆ ਨਾ, ਉਹ ਗੇਟ ਬੰਦ ਕਰਨਾ ਤਾਂ ਬਸ ਉਹ ਲੈਣ ਆਏ ਹੋਏ ਆ। ਤੇ ਲਓ ਜੀ, ਇੱਥੇ ਦੇਖੋ ਇੱਟ ਇਦਾਂ ਦੀ ਆ। ਆਪਾਂ ਜਿਹੜੀ ਹੁਣ ਟਾਕੀ ਬਣਾ ਰਹੇ ਹਾਂ, ਗੇਟ ਬੰਦ ਕਰ ਰਹੇ ਹਾਂ ਨਾ, ਉੱਥੇ ਹੁਣ ਆਪਣੀਆਂ ਥੋੜ੍ਹੀਆਂ ਇੱਟਾਂ ਘਟ ਗਈਆਂ ਸੀਗੀਆਂ। ਹੁਣ ਬਸ ਗੱਡੀ 'ਚ ਚੱਲਦਾ ਕੰਮ ਆ। ਇੱਦਾਂ ਦੀ ਇੱਟ ਆ ਇੰਡੀਆ ਨਾਲੋਂ, ਇਹ ਵਿੱਚ ਤੇ ਖੋਖਲੀ ਆ, ਸਾਈਡਾਂ ਤੇ ਇੱਦਾਂ ਦੀ ਆ। ਤੇ ਉਹਦੇ ਬਾਅਦ ਖਰੀਦਣੀਆਂ ਤਾਰਾਂ ਆਪਾਂ ਨੇ, ਇਹ ਚਾਹੀਦੀਆਂ ਆਪਾਂ ਨੂੰ ਤੀਹ ਇੱਟਾਂ। ਆ ਦੇਖੋ, ਜਿਹੜੀ ਇੱਟ ਆਪਾਂ ਨੇ ਹੁਣ ਖਰੀਦੀ ਹੈ, ਇਹ ਸਮਝ ਲਓ ਇੱਕ ਯੂਰੋ ਦੀ ਇੱਕ ਪੈਂਦੀ ਆ, ਜਿਵੇਂ ਇੱਕ ਇੱਟ ਸੌ ਯੂਰੋ ਦੀ ਆ। ਆਹ ਇੱਟਾਂ ਆਹ ਸਾਰੀਆਂ, ਬਸ ਸਾਈਜ਼ਾਂ ਦਾ ਫਰਕ ਆ। ਇਹ ਸਾਰੀਆਂ ਇੱਟਾਂ ਇੱਧਰ ਤੇ ਇੱਥੇ ਦੇ ਬਸ ਹੁਣ ਆਪਾਂ ਚੱਕ ਰਹੇ ਆ। ਆ ਦੋ ਗੇੜੇ ਲਾ ਦੇ ਟਰਾਲੇ 'ਚ ਇਹਦੇ 'ਚ, ਬਸ ਇੱਕ ਗੇੜਾ ਰਹਿ ਗਿਆ, ਆਪਾਂ ਨੇ ਤੀਹ ਚੱਕਣੀ ਹੈ। ਤੇ ਉਹਤੇ ਪਰ ਉੱਧਰ ਤਾਰਾਂ ਤੂਰਾਂ ਖਰੀਦਣੀਆਂ ਜੋਨੀ ਦੇ ਨਾਲ, ਤੇ ਫੇਰ ਹੋਰ ਸਮਾਨ ਇੱਕ ਦੋ ਆਈਟਮਾਂ। ਤੇ ਪਹਿਲਾਂ ਆਹ ਚੱਕ ਲਈਏ ਇੱਧਰ ਤੇ ਫਿਰ ਉੱਧਰ ਚੱਲਦੇ ਹਾਂ। ਬਹੁਤ ਵੱਡੀ ਮਾਰਕੀਟ ਆ ਇਹ, ਉਹੀ ਮਾਰਕੀਟ ਆ ਟੈਕਨੋਮੈਟ, ਤੇ ਜਿੱਥੇ ਆਪਣਾ ਕੋਈ ਚੀਜ਼ ਆਪਾਂ ਟਾਕੀਆਂ ਟੁਕੀਆਂ ਖਰੀਦਣੀਆਂ ਉਹ ਹੋਰ ਪਾਸੇ ਆ, ਘਰਾਂ ਘੁਰਾਂ ਦਾ ਸਮਾਨ ਹੋਰ ਪਾਸੇ ਆ। ਤਿੰਨ ਪਾਰਟਾਂ ਦੇ ਵਿੱਚ ਆ ਇਹ ਮਾਰਕੀਟ ਆ ਜਿਹੜੀ। ਸੋਨੂੰ ਲਾ ਰਿਹਾ ਅੱਜ, ਨਾਲ ਦੋ ਜਣੇ ਹੋਰ ਆ ਮੁੰਡੇ, ਉਹ ਲਾ ਰਹੇ ਆ ਜੀ ਅੱਜ ਰੈਜ਼ਾ ਤੂਰਾ ਕਰ ਰਹੇ ਆ, ਜਾਲੀ ਜੀ ਲਾ ਰਹੇ ਆ ਜਿਵੇਂ ਕੰਧਾਂ ਤੇ। ਤੇ ਨਾਲ ਆਪਣਾ ਚੱਲ ਰਿਹਾ ਜੀ ਕੰਮ ਅੱਜ ਇੱਧਰ ਟਾਕੀ ਦਾ ਵੀ, ਟਾਕੀ ਵੀ ਆਪਾਂ ਕਰ ਰਹੇ ਹਾਂ ਜੀ ਅੱਜ ਬੰਦ। ਤੇ ਇੱਟ ਥੋੜ੍ਹੀ ਜਿਹੀ ਘੱਟ ਗਈ ਤੀ ਇੱਟ, ਆਪਾਂ ਅੱਜ ਮਾਰਕੀਟ ਦੇ ਵਿੱਚ ਆਏ ਹੋਏ ਆ ਜੀ ਹੁਣ, ਨਾਲੇ ਤਾਰਾਂ ਤੂਰਾਂ ਖਰੀਦਣੀਆਂ ਤੇ ਕਰਦੇ ਹਾਂ ਜੀ ਸ਼ੋਪਿੰਗ, ਫਿਰ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਂਦੇ ਆ। ਲੋ ਜੀ, ਤਾਰਾਂ ਤੂਰਾਂ ਚੱਕ ਲਈਆਂ ਆਪਾਂ ਨੇ, ਬਿਜਲੀ ਦਾ ਸਮਾਨ ਸਾਰਾ, ਤੇ ਬਸ ਹੁਣ ਕਾਸਾ ਕਰਾਉਣ ਲੱਗੇ ਆ। ਮਾਰਕੀਟ 'ਚੋਂ ਆਪਾਂ ਨਿਕਲ ਗਏ ਤੇ ਤੇ ਜਦ ਮਾਰਕੀਟ 'ਚ ਆ ਜੀਦਾ ਤਾਂ ਬਸ ਹਨੇਰਾ ਕਰਾ ਕੇ ਬੰਦ ਕਰਾ ਕੇ ਹੀ ਜਾਈਦਾ। ਆਹ ਪੁਲ ਦੇਖੋ ਕਿੰਨਾ ਘੈਂਟ ਆ। ਤੇ ਘਰ ਜਾ ਕੇ ਦੇਖਦੇ ਆ, ਸੋਨੂੰ ਨੇ ਖਿੱਚਤਾ ਹੋਣਾ ਕਮਰਾ ਜਿਹਨੂੰ ਲੱਗਿਆ ਸੀਗਾ ਜੀ ਸਪੀਡ ਨਾਲ ਤਾਂ ਦੋ ਜਣੇ ਤੇ। ਤੇ ਕਰਦੇ ਆ ਜੀ ਫਿਰ ਘਰ ਜਾ ਕੇ ਗੱਲਬਾਤ ਆਪਾਂ।
ਦੂਜੇ ਤੋਂ ਹੋ ਗਏ।
ਦੂਜੇ ਤੋਂ ਕਰਨਾ ਸੱਟ ਉੱਪਰੋਂ ਖਿੱਚ ਲੈ, ਬਸ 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 ਬਸ।
ਬਾਅਦ ਚ ਲੱਤਾਂ ਨਹੀਂ ਫੜ।
ਕਰਨਾ ਨਹੀਂ ਪਤਾ ਨਾ ਬਾਅਦ
ਇਹ ਸੁੱਕਣੇ ਨੂੰ ਕਿੰਨਾ ਕੁ ਟਾਈਮ ਲਊ? ਜਦੋਂ ਸੁੱਕ ਜਾਣਾ ਨੇ ਫਿਰ ਹੈਂ?